ਸੀਵਰੇਜ ਦਾ ਗੰਦਾ ਪਾਣੀ ਰਿਹਾਇਸ਼ੀ ਇਲਾਕੇ ਦੇ ਵਿੱਚ ਛੱਡਣ ਕਾਰਨ ਲੋਕਾਂ ਨੇ ਜਤਾਇਆ ਰੋਸ, ਕਿਹਾ ਫੈਲ ਸਕਦੀ ਹੈ ਬਿਮਾਰੀ, ਬਿਮਾਰ ਹੋ ਰਹੇ ਬੱਚੇ। ਦੱਸ ਦਈਏ ਕਿ ਬਠਿੰਡਾ ਦੇ ਆਦਰਸ਼ ਨਗਰ ਦੇ ਨਿਵਾਸੀਆਂ ਦੇ ਵੱਲੋਂ ਸੀਵਰੇਜ ਦਾ ਗੰਦਾ ਪਾਣੀ ਰਿਹਾਇਸ਼ੀ ਖੇਤਰ ਦੇ ਵਿੱਚ ਸਿੱਟਿਆ ਜਾ ਰਿਹਾ ਹੈ, ਜਿਸ ਕਾਰਨ ਲੋਕਾਂ ਵੱਲੋਂ ਰੋਸ ਜਤਾਉਂਦੇ ਹੋਏ ਇਸ ਨੂੰ ਤੁਰੰਤ ਇੱਥੋਂ ਬੰਦ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਇਸ ਬਾਬਤ ਉਹਨਾਂ ਅਧਿਕਾਰੀਆਂ ਨੂੰ ਮਿਲ ਕੇ ਇਸ ਨੂੰ ਤੁਰੰਤ ਬੰਦ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਸੀਵਰੇਜ ਬੋਰਡ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਹੈ ਅਤੇ ਜਲਦ ਹੀ ਲੋਕਾਂ ਦੀ ਸਮੱਸਿਆ ਦਾ ਹੱਲ ਕੱਢ ਲਿਆ ਜਾਵੇਗਾ। ਪੂਰੀ ਗੱਲਬਾਤ ਸੁਣਦੇ ਹਾਂ ਇਸ ਖਬਰ ਦੇ ਜ਼ਰੀਏ।
मेरा नाम जेपी है और मैं आदर्श नगर दो बटे चार गली में मेरा घर है और इससे बड़े ही परेशान हैं हम लोग ना। जो स्मेल यहाँ आ रही है उससे बच्चे लोग इतने बीमार चल रहे हैं ना। अभी भी एक फैमिली में देखा जाए तो दो दो तीन तीन बच्चे एक एक घर में बीमार पड़े हैं। अभी एक एक हफ्ता हो गया, अभी बच्चे कंट्रोल में नहीं है। कभी हॉस्पिटल ले जा रहे, कभी एडमिट कर रहे हैं, कुछ इस तरीके से बच्चों को करके। और इससे इस पर कुछ सॉल्यूशन किया जाए, इसका हल निकाला जाए। और इसका यहाँ से हम तो यही कहेंगे कि सरकार से विनती करेंगे या यहाँ के प्रशासन से ये विनती करेंगे कि इन्हों कहीं ना कहीं शिफ्ट किया जाए, क्योंकि ये प्योर रिहायशी एरिया में है इस तरीके की गंदगी। हमने तो कहीं और बहुत सारी जगह कहीं ऐसा देखा नहीं इससे।
कितने टाइम से गिर रहा है पानी ये?
ये तो मेरे हिसाब से दो एक डेढ़ दो साल से दो साल हो गया इसको देखते देखते।
हम्म।
किसी दिन तो इस तरीके की हालात हो जाती है कि बाहर तो निकल नहीं सकते, बाहर तो कोई बैठता ही नहीं है, मतलब घर ही घर में रहना हो रहा है इस तरीके के, इतना मतलब माहौल ख़राब है इस तरह।
हम्म। बीमार पड़ रहे हैं लोग।
बीमार लोग बीमार पड़े हैं यहाँ घर में, अभी भी बच्चे बीमार पड़े हैं। अभी पड़ोसी, हमारे पड़ोसियों का बच्चा अभी एडमिट किया किया हुआ था, कल लाए उसको निकाल के।
ਸਮੱਸਿਆ ਸਰ ਆ ਹੈਗੀ ਆ ਤੁਹਾਡੇ ਸਾਹਮਣੇ ਆ ਦੇਖੋ, ਅਸੀਂ ਕੱਲ ਵੀ ਇੱਕ ਵੀਡੀਓ ਜਿਹੜਾ ਹੈਗਾ ਕੰਪਲੇਂਟ ਵੀ ਕੀਤੀ ਹੈ। ਅੱਜ ਵੀ ਇਹ ਪਾਣੀ ਜਿਹੜਾ ਸੀਵਰੇਜ ਵਾਲਾ ਇੱਥੇ ਛੱਡਿਆ ਜਾ ਰਿਹਾ ਤੇ ਇਹਦੇ ਛੱਡਣ ਨਾਲ ਜਿਹੜਾ ਹੈ ਪ੍ਰਕਿਰਤੀ ਨੂੰ ਪੂਰਾ ਪ੍ਰਦੂਸ਼ਣ ਕੀਤਾ ਜਾ ਰਿਹਾ ਹੈ, ਵਾਯੂ ਪ੍ਰਦੂਸ਼ਣ ਪੂਰਾ ਜ਼ਿਆਦਾ ਵੱਧ ਰਿਹਾ ਹੈ। ਇਹਦੇ ਤੇ ਹਵਾ ਦਾ ਇੰਨਾ ਮਤਲਬ ਹੋ ਰਿਹਾ ਕਿ ਲੋਕਾਂ ਨੂੰ ਸਮੈਲ ਆ ਰਹੀ ਹੈ, ਜਵਾਕ ਬਿਮਾਰ ਹੋ ਰਹੇ ਹੈ। ਪਰ ਲੇਕਿਨ ਡਿਪਾਰਟਮੈਂਟ ਨੇ ਜਿੰਨਾ ਮਰਜ਼ੀ ਅਸੀਂ ਲੈਟਰ ਪਾ ਲਈਏ, ਜਿੰਨੀ ਮਰਜ਼ੀ ਗੱਲ ਕਰ ਲਈਏ, ਉਹਨਾਂ ਦੇ ਉੱਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਸਰ ਨਹੀਂ ਹੋ ਰਿਹਾ ਗਾ। ਆਪਾਂ ਉਹ ਤਾਂ ਕਹਿ ਦਿੰਦੇ ਆ, ਸਰਕਾਰ ਕਹਿੰਦੀ ਹੈ ਕਿ ਜਿਹੜਾ ਇਹ ਵਾਯੂ ਨੂੰ ਅਗਰ ਕੋਈ ਖਰਾਬ ਕਰਦਾ ਉਹਦੇ ਤੇ ਅਸੀਂ ਕੇਸ ਕਰੋ, ਕੋਈ ਪ੍ਰਕਿਰਤੀ ਨੂੰ ਖਰਾਬ ਕਰਦਾ ਉਹਦੇ ਤੇ ਅਸੀਂ ਕੇਸ ਕਰੋ। ਆ ਤੁਹਾਡੇ ਸਾਹਮਣੇ ਰਿਜ਼ਲਟ ਹੈਗਾ ਸਾਹਮਣੇ, ਪਰ ਇਸ ਡਿਪਾਰਟਮੈਂਟ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ। ਸਾਨੂੰ ਤਾਂ ਬਲਕਿ ਇਹ ਚੀਜ਼ ਕਹਿ ਕੇ ਡਰਾ ਦਿੱਤਾ ਜਾਂਦਾ ਹੈ ਕਿ ਜੇ ਅਸੀਂ ਨਹੀਂ ਛੱਡਾਂਗੇ ਤਾਂ ਤੁਹਾਡੇ ਨੀਹਾਂ 'ਚ ਪਾਣੀ ਆ ਜਾਊਗਾ, ਤੁਹਾਡੇ ਘਰੇ ਪਾਣੀ ਵੜ ਜਾਊਗਾ ਨਾਲੀਆਂ ਤੋਂ। ਉਹ ਡੇਢ ਸਾਲ ਤੋਂ ਆ ਪਿਛਲੇ ਡੇਢ ਸਾਲ ਤੋਂ ਆਹੀ ਚੀਜ਼ਾਂ ਹੋ ਰਹੀਆਂ।
ਤੇ ਇਹਦੇ ਬਾਰੇ ਤੁਸੀਂ ਸ਼ਿਕਾਇਤ ਕਿਹਨੂੰ ਕਿਹਨੂੰ ਕੀਤੀ ਹੈ?
ਅਸੀਂ ਪਿੱਛੇ ਐਕਸ਼ਨ ਐਕਸ਼ਨ ਸਰ ਸੀਗੇ ਆਪਣਾ ਅਮ, ਅਸ਼ਵਨੀ ਸਰ, ਉਹਨਾਂ ਨੂੰ ਪਹਿਲਾਂ ਬਹੁਤ ਕੰਪਲੇਂਟਾਂ ਕੀਤੀਆਂ ਆ।
ਜੀ।
ਹੁਣ ਮੈਂ ਚਾਰ ਦਿਨ ਪਹਿਲਾਂ ਵੀ ਜਿਹੜੀ ਲੈਟਰ ਉੱਥੇ ਦੇ ਕੇ ਆਇਆ, ਉਹਦੇ ਬਾਅਦ ਕੱਲ ਫਿਰ ਇੱਕ ਮਤਲਬ ਉਹਨਾਂ ਨੂੰ ਮੈਂ ਲਾਈਵ ਵੀ ਭੇਜੀ ਹੈ ਕਿ ਸਰ ਦੇਖੋ ਕਿ ਇਸ ਤਰੀਕੇ ਹੁਣੇ ਵੀ ਪਾਣੀ ਛੱਡਿਆ ਜਾ ਰਿਹਾ, ਪਰ ਲੇਕਿਨ ਅੱਜ ਅਸੀਂ ਆਏ ਹਾਂ ਤਾਂ ਸਾਨੂੰ ਐ ਸੀਗਾ ਸ਼ਾਇਦ ਅੱਜ ਨਹੀਂ ਹੋਊਗਾ, ਪਰ ਅੱਜ ਵੀ ਇਹੀ ਚੀਜ਼ ਹੋ ਰਹੀ ਹੈ। ਅੱਜ ਵੀ ਪਾਣੀ ਐਵੇਂ ਖੁੱਲਾ ਛੱਡਿਆ ਜਾ ਰਿਹਾ, ਸਾਰਾ ਏਰੀਆ ਖਰਾਬ ਹੁੰਦਾ ਜਾ ਰਿਹਾ ਪਿਆ।
ਕਿੰਨੇ ਚਿਰ ਤੋਂ ਕਿੰਨੇ ਚਿਰ ਤੋਂ ਛੱਡਿਆ ਜਾ ਰਿਹਾ?
ਇਹ ਪਿਛਲੇ ਡੇਢ ਸਾਲ ਸਵਾ ਸਾਲ ਤੋਂ ਤਾਂ ਸਾਨੂੰ ਹੋ ਗਏ ਇਹਦੇ ਉੱਤੇ ਫਾਈਟ ਕਰਦੇ ਨੂੰ।
ਹਾਂਜੀ, ਕੀ ਨਾਮ ਸਰ ਤੁਹਾਡਾ ਜੀ?
ਸਰ ਮੇਰਾ ਯਸ਼ ਸ਼ਰਮਾ ਜੀ।
ਕੀ ਡੈਜਿਗਨੇਸ਼ਨ ਸਰ ਤੁਹਾਡੀ?
ਸੁਪਰਵਾਈਜ਼ਰ ਹੈ ਜੀ।
ਇਹ ਮਹੱਲੇ ਵਾਲੇ ਕੰਪਲੇਂਟ ਕਰ ਰਹੇ ਆ ਕਿ ਜਿਹੜਾ ਸੀਵਰ ਦਾ ਪਾਣੀ ਗਿਰ ਰਿਹਾ ਸਰ, ਹੈ ਤੁਹਾਡੇ ਧਿਆਨ 'ਚ?
ਜੀ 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 ਸਰ, ਹੁਣੇ ਧਿਆਨ 'ਚ ਆਇਆ ਮੇਰੇ।
ਹੂੰ।
ਪਹਿਲਾਂ ਮੈਂ ਵਾ- ਵਾਟਰ ਵਰਕ ਤੇ ਸੀਵਰ ਬੋਰਡ 'ਚ ਹੋਣਾ ਹੈ।
ਹੂੰ।
ਠੀਕ ਹੈ, ਮੈਨੂੰ ਹੁਣੇ ਧਿਆਨ 'ਚ ਹੈ। ਕੋਈ ਗੱਲ ਨਹੀਂ, ਮੈਂ ਆਪਣੇ ਅਫਸਰਾਂ ਨਾਲ, ਜੀ ਐਸ ਡੀ ਓ ਨਾਲ ਗੱਲ ਕਰੂੰਗਾ।
ਹੂੰ।
ਜੋ ਹੋਇਆ ਉਹ ਜ਼ਰੂਰ ਕਰਾਂਗੇ ਹੱਲ ਜੀ ਇਹਨਾਂ ਦਾ, ਮੁਹੱਲੇ ਵਾਸੀਆਂ ਦਾ।
ਕਿਉਂਕਿ ਇਹ ਦੱਸ ਰਹੇ ਆ ਬਿਮਾਰ ਬਹੁਤ ਹੋ ਰਹੇ ਨੇ ਲੋਕ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਇਸ਼ੂ ਨਹੀਂ ਹੈ। ਜੇ ਮੈਂ ਜਾ ਕੇ ਗੱਲ ਕਰੂੰਗਾ ਮਾਰਨਿੰਗ ਜਾ ਕੇ ਗੱਲ ਕਰਦੇ ਹਾਂ ਕੀ ਬਣਦਾ, ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕਰਵਾ ਦਿੰਦੇ।
ਹੂੰ।